Thank you, most welcome. ਜ਼ਰੂਰਤ ਹੈ ਬਹੁਤ ਜ਼ਿਆਦਾ ਤੇ ਬਾਕੀ।
Good morning, everyone.
Laptop the photo ਬਣੀ ਪਈ ਜੀ ਨਿਊਜ਼ ਵਾਸਤੇ।
How you have to drive, how you not have to, when, where it's necessary, at what age it should be started, what rules should be followed. Each and everything they are going to guide us. The rules that we don't know.
ਸਾਰੇ ਬੱਚਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੀ। ਠੀਕ ਹੋ? ਕਿਹੜੀ ਕਿਹੜੀ ਕਲਾਸ ਦੇ ਸਟੂਡੈਂਟ ਨੇ ਸਾਰੇ? ਅੰਡਰ ਏਜ ਅਠਾਰਾਂ ਚਲਾਉਂਦਾ ਮਿਲ ਗਿਆ, ਉਹ ਬੱਚਿਆਂ ਦੇ ਮਾਪਿਆਂ ਨੂੰ ਫਾਈਨ ਲੱਗੇਗਾ ਉਹਦਾ, ਜਿਹਦੇ ਨਾਂ ਤੇ ਵਹੀਕਲ ਹੋਏਗਾ, ਮੋਟਰਸਾਈਕਲ, ਸਕੂਟਰ, ਕਾਰ ਜੋ ਵੀ ਹੈ, ਉਹਦੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਉਹਦੇ ਚ, ਪਲੱਸ ਪੱਚੀ ਹਜ਼ਾਰ ਰੁਪਇਆ ਜੁਰਮਾਨਾ। ਇਹ ਗਵਰਨਮੈਂਟ ਨੇ ਰੂਲ ਪਾਸ ਕੀਤਾ ਹੈ। ਅਗਰ ਮਾਪਿਆਂ ਦਾ ਨਹੀਂ ਹੈ, ਕਿਸੇ ਦਾ ਮੰਗ ਕੇ ਲੈ ਗਿਆ ਗੁਆਂਢੀ ਦਾ, ਤਾਂ ਜਿਹਦੇ ਨਾਂ ਤੇ ਵਹੀਕਲ ਹੈ ਉਹਨੂੰ ਤਿੰਨ ਸਾਲ ਦੀ ਸਜ਼ਾ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਹ ਹੁਣ ਤੁਸੀਂ ਦੇਖਣਾ ਵੀ ਅਸੀਂ ਬਿਨਾਂ ਲਾਇਸੈਂਸ ਹੋਲਡਰ, ਜਿਹਦੇ ਕੋਲ ਲਾਇਸੈਂਸ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਹੈ, ਵੀ ਵਹੀਕਲ ਚਲਾਉਣਾ ਜਾਂ ਨਹੀਂ ਚਲਾਉਣਾ, ਇਹ ਹੁਣ ਤੁਸੀਂ ਸੋਚਣਾ ਵੀ ਆਪਾਂ ਹੈ thirteen.
Sir, I am not driving, my brother is driving. It's in twelve.
ਕਿੱਥੇ brother?
Plus two commerce ਹੈ। I
His name is?
Plus two commerce, Nipun.
Nipun.
ਕਰਦੇ ਡੈਡੀ ਤੁਹਾਡੇ?
Where is Nipun sitting?
Lakh.
twelfth Commerce, Nipun.
ਅੱਗੇ ਵਾਸਤੇ ਬੇਟਾ ਦੋਨੋਂ ਚਲਾਉਣਾ ਠੀਕ ਹੈ। ਕਦੇ ਫੋਨ ਕਰਾਉਣੇ ਸ਼ੁਰੂ ਕਰ ਦਿੰਦੇ ਆ ਪੋਲੀਟੀਕਲ, ਕਿਸੇ ਸਰਪੰਚ ਸਾਹਿਬਾਨ ਤੋਂ, ਕਿਸੇ ਐਮਸੀ ਸਾਹਿਬਾਨ ਤੋਂ, ਕੋਈ ਹੋਰ ਸਾਡੇ ਜਾਣ ਪਛਾਣ ਵਾਲੇ ਤੋਂ। ਕੋਈ ਵੱਡਾ ਕੰਮ ਲਓਗੇ ਮੋਟਰਸਾਈਕਲ ਦੇ ਵੀ, ਸਾਡਾ ਮ- ਬੱਚਾ ਪੰਦਰਾਂ ਸਾਲ ਦਾ ਹੈ, ਮੋਟਰਸਾਈਕਲ ਰੋਕਿਆ, ਉਹਨੂੰ ਛਡਾਓ, ਕਿੰਨਾ ਜ਼ੋਰ ਲਾਉਣਾ ਪੈਂਦਾ ਤੁਹਾਨੂੰ। ਇਹ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ ਹੈ, ਜਗ੍ਹਾ ਜਗ੍ਹਾ ਕੈਮਰੇ ਲੱਗੇ ਆ, ਹਰ ਇੱਕ ਵੀਡੀਓ ਬਣਾਉਂਦਾ ਹੈ। ਰੋਕ ਲਿਆ ਬੱਚਾ, ਦੂਸਰੇ ਵੀਡੀਓ ਬਣਾਉਣ ਲੱਗ ਜਾਂਦੇ ਤੇ ਅਸੀਂ ਸਪੇਅਰ ਨਹੀਂ ਕਰ ਪਾਵਾਂਗੇ, ਸਾਡੀ ਮਜਬੂਰੀ ਹੈ। ਇਸ ਕਰਕੇ ਤੁਸੀਂ ਪਲੀਜ਼ ਇਹ ਕੰਮ ਨਾ ਕਰਿਓ ਜਿਹਦੇ ਨਾਲ ਤੁਸੀਂ ਵੀ ਤੰਗ ਹੋ ਤੇ ਸਾਨੂੰ ਵੀ ਪਰੇਸ਼ਾਨੀ ਹੋ।
Sardar Surinder Pal Singh is going to inform you about traffic signals and traffic rules. Thank you, sir.
ਜਾਣਾ ਕਿ ਅੱਜ ਕੱਲ੍ਹ ਇੱਕ ਸਾਈਬਰ ਕ੍ਰਾਈਮ ਬਹੁਤ ਚੱਲ ਰਿਹਾ, ਬਹੁਤ ਹੀ ਜ਼ਿਆਦਾ ਇਹ ਸਿਸਟਮ ਚੱਲ ਗਿਆ। ਤੁਹਾਨੂੰ ਕਾਲ ਆਉਂਦੀ ਹੈ, ਤੁਹਾਤੋਂ ਕੋਡ ਮੰਗਦੇ ਆ ਉਹ ਬੈਂਕ ਅਕਾਊਂਟ ਦਾ, ਤੁਹਾਡਾ ਏਟੀਐਮ ਬੰਦ ਹੋ ਗਿਆ ਜਾਂ ਤੁਹਾਡੇ ਅਕਾਊਂਟ ਦੇ ਵਿੱਚ ਗਲਤੀ ਨਾਲ ਪੈਸੇ ਚੱਲ ਗਏ। ਇੱਕ ਨਵਾਂ ਸਿਸਟਮ ਆ ਗਿਆ ਕਿ ਤੁਹਾਡੇ ਅਕਾਊਂਟ ਦੇ ਵਿੱਚ ਪੰਜ ਚਾਰ ਸੌ ਰੁਪਈਆ ਪਾ ਦੇਣਾ, ਤੁਹਾਨੂੰ ਕਾਲ ਆਣੀ ਹੈ ਕਿ ਪੰਜ ਸੌ ਰੁਪਈਆ ਗਲਤੀ ਨਾਲ ਪੈ ਗਿਆ ਸਾਡਾ, ਬੈਕ ਕਰ ਦਿਓ। ਪਤਾ ਇਹਦੇ ਬਾਰੇ ਬੱਚਿਆਂ ਨੂੰ? ਬੱਚਿਆਂ ਬੱਚੇ ਵੱਡੇ ਬੱਚੇ ਇਹਨਾਂ ਨੂੰ ਪਤਾ ਹੋਊਗਾ। ਉਹ ਪੰਜ ਸੌ ਰੁਪਈਏ ਦੀ ਬਜਾਏ ਫਿਰ ਕਈ ਕੁਝ ਜਾਂਦਾ ਵਾਪਸ। ਉਹਨਾਂ ਕੋਲ ਕੋਡ ਚੱਲ ਜਾਂਦਾ ਤੁਹਾਡਾ, ਉਹ ਤੁਹਾਡਾ ਸਾਰਾ ਬੈਂਕ ਅਕਾਊਂਟ, ਇਹ ਆਪਣੇ ਮਾਪਿਆਂ ਨੂੰ ਸਮਝਾਓ, ਬੈਂਕ ਅਕਾਊਂਟ ਸਾਫ਼ ਕਰ ਦਿੰਦੇ ਆ ਉਹ। ਉਸ ਤੋਂ ਇਲਾਵਾ ਹੋਰ ਕਾਲਾਂ ਬਹੁਤ ਆ ਰਹੀਆਂ ਵੀ ਅਸੀਂ ਉੱਤੇ ਹੈ ਆ ਮਿਡ ਡੇ ਮੀਲ ਦਾ ਇੱਕ ਸਕੈਮ ਚੱਲ ਰਿਹਾ ਇੱਥੇ ਪਾਤੜਾਂ ਦੇ ਵਿੱਚ, ਜਿਹੜੇ ਸਕੂਲਾਂ ਦੇ ਵਿੱਚ ਪਰ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੇ ਵਾਸਤੇ ਮਿਡ ਡੇ ਮੀਲ ਚੱਲ ਰਹੀ ਆ, ਉਹਦੇ ਲਈ ਕਾਲ ਆਉਂਦੀ ਹੈ ਵੀ ਮੈਂ ਫਲਾਨੇ ਸਕੂਲ ਦੀ ਪ੍ਰਿੰਸੀਪਲ ਬੋਲ ਰਹੀ ਹਾਂ, ਵੀ ਮੇਰੇ ਕੋਲ ਅੱਜ ਕੈਸ਼ ਪੈਸੇ ਦੇਣ ਨੂੰ ਐ ਨਹੀਂ, ਵੀ ਤੁਸੀਂ ਪਲੀਜ਼ ਮੇਰੇ ਇੰਨੇ ਪੈਸੇ ਟ੍ਰਾਂਸਫਰ ਕਰ ਦਿਓ, ਮੈਂ ਤੁਹਾਡੇ ਘਰੇ ਜਾਂ ਤੁਹਾਡੀ ਸ਼ਾਪ ਤੇ ਪਤਾ ਕਰ ਲੈਂਦੇ ਵੀ ਕੌਣ ਹੈ ਬੰਦਾ ਇਹ, ਇਹਦਾ ਕੀ ਦੁਕਾਨਦਾਰੀ ਹੈ, ਕੀ ਹੈ, ਮਾੜਾ ਮੋਟਾ ਤੁਰਿਆ ਫਿਰਦਾ ਲੋਕਾਂ ਦੇ ਵਿੱਚ, ਵੀ ਤੁਸੀਂ ਇੰਨੇ ਪੈਸੇ ਪਾ ਦਿਓ। ਪਾਤੜਾਂ ਦੇ ਵਿੱਚ ਹੋ ਗਿਆ ਪੰਜ ਸੱਤ ਬੰਦਿਆਂ ਨਾਲ, ਪੰਜ ਸੱਤ ਬੰਦਿਆਂ ਤੋਂ ਪੈਸੇ ਪਵਾ ਲੈ ਗਏ ਨਾ ਪਾਕਿਸਤਾਨ ਦੇ ਬਾਰਡਰ ਤੇ। ਇਹ ਸਾਈਬਰ ਕ੍ਰਾਈਮ ਦਾ ਬਹੁਤ ਹੀ ਧਿਆਨ ਰੱਖਣ ਵਾਲੀ ਗੱਲ ਹੈ, ਇਹਦਾ ਧਿਆਨ ਰੱਖੋ। ਆਪਣੇ ਮਾਪਿਆਂ ਨੂੰ ਵੀ ਦੱਸੋ ਜਿਨ੍ਹਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਖਾਸ।
ਟ੍ਰੈਫਿਕ ਬਾਰੇ ਦੱਸ ਰਿਹਾ। ਇੱਕ ਤਾਂ ਜਿਹੜੇ ਮੋਟਰਸਾਈਕਲ ਤੇ ਤਿੰਨ ਤਿੰਨ ਬਹਿ ਕੇ ਲੰਘਦੇ ਨੇ, ਪੁਲਿਸ ਨੂੰ ਦਾ ਨਾਕਾ ਲੱਗਾ ਹੁੰਦਾ, ਵੇਖ ਕੇ ਨਾ ਇੱਕ ਨਾਲ ਯੂ ਟਰਨ ਲੈਂਦੇ ਬੈਗ ਤੇ ਪਿੱਛੇ ਇਹ ਨਹੀਂ ਵੇਂਹਦੇ ਗੱਡੀ ਆਉਂਦੀ ਤੇ ਉੱਤੇ ਚੜ੍ਹ ਜੇਗੀ ਕਿ ਨਹੀਂ। ਕਰਦੇ ਹੋ ਨਾ ਇਹ ਤਾਂ? ਇਹ ਨਹੀਂ ਬਿਲਕੁਲ ਵੀ ਕਰਨਾ, ਠੀਕ ਆ? ਤਿੰਨ ਸਵਾਰੀਆਂ ਬਹਿਣੀਆਂ ਨਹੀਂ। ਵੈਸੇ ਅੰਡਰ ਏਜ ਮੋਟਰਸਾਈਕਲ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਕਾਨੂੰਨ ਦਾ ਹੁਣ, ਐਸਐਚਓ ਸਾਹਿਬ ਨੇ ਦੱਸ ਦਿੱਤਾ ਤੁਹਾਨੂੰ ਵੀ ਅੰਡਰ ਏਜ ਕੋਈ ਵੀ ਮੋਟਰਸਾਈਕਲ ਨਹੀਂ ਚਲਾਊਗਾ। ਸਜ਼ਾ ਬਾਰੇ ਵੀ ਪਤਾ ਲੱਗ ਗਿਆ, ਜੁਰਮਾਨੇ ਬਾਰੇ ਵੀ ਪਤਾ ਲੱਗ ਗਿਆ। ਤੇ ਇੱਕ ਹੈਲਮਟ ਨਹੀਂ ਪਾਉਂਦੇ, ਪਰ ਹੈਲਮਟ ਜਿਹੜਾ ਮੋਟਰਸਾਈਕਲ ਨਾਲ ਟੰਗਿਆ ਹੁੰਦਾ ਇਹਨਾਂ ਨੇ, ਉਹਦੇ ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ। ਆਪਣਾ ਹੈਲਮਟ ਜਿਹੜਾ ਸਿਰ ਤੇ ਲਾਓ। ਹੈਲਮਟ ਦਾ ਬੈਨੀਫਿਟ ਇਹੋ ਹੀ ਆ ਵੀ ਕਦੇ ਡਿੱਗਦਾ ਜਾਂ ਕੋਈ ਐਕਸੀਡੈਂਟ ਹੁੰਦਾ, ਸਿਰ ਤੇ ਸੱਟ ਨਹੀਂ ਵੱਜਦੀ। ਸਿਰ ਤੇ ਸੱਟ ਵੱਜੀ ਤੇ ਬੰਦਾ ਗਿਆ, ਠੀਕ ਹੈ ਨਾ? ਤੇ ਇੱਕ ਮੈਂ ਸਭ ਤੋਂ ਵੱਡੀ ਇਹ ਚੀਜ਼ ਵੇਖਦਾ, ਜਦੋਂ ਮੋਟਰਸਾਈਕਲ ਤੇ ਚੜ੍ਹਦੇ ਨੇ ਬੱਚੇ ਤੇ ਭਜਾਉਂਦੇ ਨੇ, ਇੱਕ ਦੂਜੇ ਤੋਂ ਅੱਗੇ ਕੱਢਦੇ ਨੇ।
ਜਿਹੜਾ ਗਵਰਨਮੈਂਟ ਦਾ ਰੂਲ ਅੱਜ ਸਾਰਾ ਆਪਾਂ ਨੂੰ ਦੱਸਣ ਆਏ ਨੇ, it's not a new rule, already ਇਹ ਰੂਲ ਬਣਿਆ ਹੋਇਆ ਹੈ ਕਿ ਜਿਹੜਾ ਬੱਚਾ ਨਾਬਾਲਗ ਹੈ, the child is not adult child, ਉਹ ਕੋਈ ਵੀ ਵਹੀਕਲ ਡਰਾਈਵ ਨਹੀਂ ਕਰ ਸਕਦਾ। ਹੁਣ ਤੱਕ ਗਵਰਨਮੈਂਟ ਨੇ ਇਸ ਰੂਲ ਨੂੰ ਸਟ੍ਰਿਕਟਲੀ ਫੋਲੋ ਨਹੀਂ ਕੀਤਾ। ਤੂੰ ਕਿੱਥੇ ਹੈ, ਸੇਫ ਆ? ਕਹਿੰਦੀ ਮੈਂ I am at my P G. Then I switch off my phone. ਸਵਾ ਕੁ ਚਾਰ ਜਦੋਂ ਮੈਂ I get up, I wake up, ਤਾਂ ਮੈਂ ਉੱਠ ਕੇ ਦੁਬਾਰਾ ਤੋਂ ਕਾਲ ਕੀਤਾ। ਬਹੁਤ ਤਰ੍ਹਾਂ ਦੀਆਂ ਕਾਲਸ ਨੇ ਜਿਹੜੀਆਂ ਤੁਹਾਨੂੰ ਜਿਹੜੀਆਂ ਅਨਨੋਨ ਨੰਬਰਸ ਤੋਂ ਆਉਂਦੀਆਂ ਨੇ, ਠੀਕ ਹੈ? ਸੋ ਆਪਣੇ ਪੈਰੈਂਟਸ ਨੂੰ ਵੀ ਦੱਸੋਗੇ ਇਹਨਾਂ ਗੱਲਾਂ ਬਾਰੇ, ਤੁਸੀਂ ਵੀ ਅਵੇਅਰ ਰਹੋਗੇ ਔਰ ਆਪਣੀਆਂ ਕੋਈ ਵੀ
Of honor.
ਜਿਹੜਾ ਕਾਨੂੰਨ ਪਾਸ ਹੋਇਆ, ਹੁਣ ਇੱਕ ਅਗਸਤ ਤੋਂ ਲਾਗੂ ਹੋਏਗਾ ਕਿ ਜਿਹੜੇ ਬੱਚੇ ਨਾਬਾਲਗ ਨੇ, ਕੋਈ ਵਹੀਕਲ ਚਲਾਉਂਦੇ ਪਾਏ ਗਏ ਤੇ ਉਹਨਾਂ ਦੇ ਮਾਪਿਆਂ ਨੂੰ ਪਲੱਸ ਸਜ਼ਾ ਤੇ ਪਲੱਸ ਜੁਰਮਾਨੇ ਬਾਰੇ ਜਾਣਕਾਰੀ ਦਿੱਤੀ ਗਈ। ਉਹਦੇ ਬਾਰੇ ਅਵੇਅਰਨੈਸ ਕੈਂਪ ਲਗਾਇਆ ਗਿਆ ਤੇ ਸਕੂਲ ਦੇ ਸਟਾਫ ਤੇ ਪ੍ਰਿੰਸੀਪਲ ਸਾਹਿਬ ਨੇ ਬਹੁਤ ਸਪੋਰਟ ਕੀਤਾ ਤੇ ਮਾਪਿਆਂ ਨੇ ਵੀ ਇਸ ਗੱਲ ਨੂੰ ਸਾਨੂੰ ਇੰਸ਼ੋਰ ਕੀਤਾ ਵੀ ਅਸੀਂ ਇਹ ਬਿਲਕੁਲ ਲਾਗੂ ਹੋਣ ਦੇ ਵਿੱਚ ਤੁਹਾਡੀ ਮਦਦ ਕਰਾਂਗੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਇੱਕ ਅਗਸਤ ਤੋਂ ਬਾਅਦ?
ਮਾਪਿਆਂ ਨੂੰ ਅਸੀਂ